ਸਰਵਾਰਾ ਫਾਰਮ। ਅੱਜ ਮੇਰੇ ਜਿਗਰੀ ਯਾਰ ਦੇ ਫਾਰਮ ਤੇ ਤੁਹਾਨੂੰ ਲੈ ਕੇ ਪਹੁੰਚੇ ਹਾਂ, ਬਾਈ ਮਨਪਿੰਦਰ ਸਰਵਾਰੇ ਦੇ ਫਾਰਮ ਤੇ। ਅਸੀਂ ਪਿਆਰ ਨਾਲ ਬਾਈ ਨੂੰ ਗੋਨਾ ਕਹਿ ਦਿੰਦੇ ਹਾਂ ਤੇ ਬਾਈ ਉਰੀ ਕ੍ਰਿਕਟ ਅਕੈਡਮੀ ਵੀ ਚਲਾਉਂਦੇ ਆ ਨਾਲ ਦੀ ਨਾਲ, Master Class Cricket Academy day and night. ਪਟਿਆਲੇ ਦੀ ਪਹਿਲੀ ਅਕੈਡਮੀ ਹੈ ਮਿੱਤਰੋ ਜਿਹੜੀ ਡੇ ਐਂਡ ਨਾਈਟ ਆ ਜੀ। ਬਾਈ ਦਾ ਫਾਰਮ ਦੇਵੀਗੜ੍ਹ ਰੋਡ ਦੇ ਉੱਪਰ ਸਥਿਤ ਆ ਜੀ। ਦੇਵੀਗੜ੍ਹ ਤੋਂ ਪਟਿਆਲਾ ਰੋਡ ਆ ਜਿਹੜਾ, ਬਿਲਕੁਲ ਨੇੜੇ ਗੁਰਦੁਆਰਾ ਨਾਨਕਸਰ। ਬਾਈ ਨੇ ਜਿੱਥੇ ਘੋੜਿਆਂ ਦੇ ਵਿੱਚ ਵੱਡੀ ਮੱਲ ਮਾਰੀ ਆ, ਉੱਥੇ ਡੈਰੀ ਫਾਰਮਿੰਗ ਦਾ ਧੰਦਾ ਵੀ ਬਾਈ ਦਾ ਚੋਟੀ ਤੇ ਆ ਮਿੱਤਰੋ। ਆਉਣ ਵਾਲੇ ਦਿਨਾਂ 'ਚ ਤੁਹਾਨੂੰ ਬਾਈ ਦਾ ਡੈਰੀ ਫਾਰਮਿੰਗ ਵੀ ਆਪਾਂ ਦਿਖਾਵਾਂਗੇ। ਤੇ ਅੱਜ ਤੁਹਾਨੂੰ ਸਰਵਾਰਾ ਸਟੱਡ ਫਾਰਮ ਤੇ ਬਰੀਡ ਹੋਏ ਤਿੰਨ ਸਾਹਨ ਦਿਖਾਉਣ ਲੱਗੇ ਆ, ਦੋ ਮਾਰਵਾੜੀ ਤੇ ਇੱਕ ਨੁਕਰਾ। ਜਿਹੜਾ ਪਹਿਲੇ ਨੰਬਰ ਤੇ ਤੁਸੀਂ ਆਹ ਘੋੜਾ ਦੇਖ ਰਹੇ ਹੋ, ਇਹਦਾ ਨਾਮ ਆ ਜੀ ਅਦਾਬ। ਇਹਦੀ ਉਮਰ ਪੰਜ ਸਾਲ ਹੋ ਚੁੱਕੀ ਆ ਤੇ ਇਹਦਾ ਕੱਦ ਸਤਾਹਠ ਇੰਚ ਆ ਮਿੱਤਰੋ। ਇਹਦਾ ਪਿਓ ਸੂਰਜ ਮਿਆਲਾ, ਜਿਹੜਾ ਅੰਕਲ ਗੁਰਮੇਲ ਸਿੰਘ ਜੀ ਕੋਲ ਹੁੰਦਾ ਸੀ ਤੇ ਉਹ ਆਲੀਸ਼ਾਨ ਦਾ ਵੱਡੇ ਘੋੜਿਆਂ 'ਚੋਂ ਇੱਕ ਸੀ ਤੇ ਬਹੁਤ ਚੰਗੀ ਬਰੀਡਿੰਗ ਅੰਕਲ ਹੋਰਾਂ ਦੇ ਫਾਰਮ ਤੇ ਉਸਨੇ ਕੀਤੀ ਆ ਤੇ ਸਾਡੇ ਏਰੀਏ 'ਚ ਨੇੜੇ ਤੇੜੇ ਬਹੁਤ ਚੰਗੇ ਬੱਚੇ ਬੱਚੀਆਂ ਸੂਰਜ ਦੇ ਖੜੇ ਆ ਮਿੱਤਰੋ। ਤੇ ਪਿਓ ਆ ਗਿਆ ਇਹਦਾ ਸੂਰਜ ਮਿਆਲਾ ਤੇ ਮਾਂ ਇਹਦੀ ਬਹੁਤ ਚੰਗੀ ਘੋੜੀ ਆ ਬਾਈ ਦੇ ਘਰੇ ਹੀ ਜ਼ੀਨਾ, ਉਹ ਹੈਗੀ ਆ ਮਿਹਰਬਾਨ ਘੋੜੇ ਦੀ, ਜਿਹੜਾ ਕਿ ਮੇਜਰ ਘਰਾਣੇ ਵਾਲੀ ਲਾਈਨ ਚੋਂ ਆ। ਤੇ ਮਿਹਰਬਾਨ ਘੋੜੇ ਨੂੰ ਮਿੱਤਰੋ ਸਾਰੇ ਜਾਣਦੇ ਆ ਕਿ ਉਹ ਮੰਡੀ ਸਾਹਿਬ ਗੁਰਦੁਆਰਾ ਦੇ ਵਿੱਚ ਆ ਜੀ, ਬ੍ਰਹਮ ਅਖਾੜਾ ਉਦਾਸੀਨ ਸਟੱਡ ਫਾਰਮ ਮੰਡੀ। ਜਿਹੜੀ ਜ਼ੀਨਾ ਇਸ ਘੋੜੇ ਦੀ ਮਾਂ, ਉਹ ਵੀ ਹੋਮ ਬਰੀਡ ਆ ਤੇ ਉਹਨੇ ਦੋ ਹਜ਼ਾਰ ਸੋਲਾਂ ਤੇ ਸਤਾਰਾਂ ਦੇ ਵਿੱਚ ਕੰਪੀਟੀਸ਼ਨ ਵੀ ਡਿਸਟ੍ਰਿਕਟ ਲੈਵਲ ਦੇ ਆਪਦੇ ਨਾਂ ਕੀਤੇ ਹੋਇਆ, ਚੈਂਪੀਅਨ ਬਣੀ ਹੋਈ ਆ ਮਿੱਤਰੋ ਦੋ ਹਜ਼ਾਰ ਸੋਲਾਂ ਤੇ ਸਤਾਰਾਂ ਦੇ ਵਿੱਚ। ਇਹ ਘੋੜੇ ਲਾਈਨ ਬਰੀਡ ਜਾਂ ਇਨ ਬਰੀਡ ਤੋਂ ਬਿਲਕੁਲ ਸਾਈਡ ਤੇ ਨੇ ਮਿੱਤਰੋ, ਕਿਉਂਕਿ ਮਾਂ ਤੇ ਪਿਓ ਵਾਲੀ ਬਲੱਡ ਲਾਈਨ ਬਹੁਤ ਦੂਰ ਦੂਰ ਤੱਕ ਕਿਤੇ ਵੀ ਮੈਚ ਨਹੀਂ ਕਰਦੀ ਹੈਗੀ ਤੇ ਨਾ ਤਾਂ ਇਹਨਾਂ ਘੋੜੇ ਤੁਹਾਨੂੰ ਕਿਤੇ ਇਨ ਬਰੀਡ ਮਿਲੂ ਤੇ ਨਾ ਲਾਈਨ ਬਰੀਡ ਮਿਲੂ। ਅਦਾਬ ਦੇ ਬੱਚੇ ਵੀ ਬਹੁਤ ਚੰਗੇ ਆਏ ਆ, ਜਿਵੇਂ ਆਪਦੀ ਇਹਦੀ ਕੰਨਾਂ ਦੀ ਸੁੰਦਰਤਾ, ਫੇਸ ਦੀ ਬਿਊਟੀ ਬਹੁਤ ਜ਼ਿਆਦਾ ਆ ਮਿੱਤਰੋ, ਖੜਨੀ ਖੁੜਨੀ ਬਹੁਤ ਚੰਗੀ ਆ ਅਦਾਬ ਦੀ। ਉਸੇ ਤਰ੍ਹਾਂ ਦੇ ਇਹਦੇ ਬੱਚੇ ਆਏ ਨੇ। ਇਹਦੇ ਬੱਚੇ ਵੀ ਤੁਹਾਨੂੰ ਆਉਣ ਵਾਲੇ ਦਿਨਾਂ 'ਚ ਆਪਾਂ ਵੀਡੀਓ ਦੇ ਵਿੱਚ ਦਿਖਾਵਾਂਗੇ। ਬਹੁਤ ਚੰਗੇ ਬੱਚੇ ਚੰਗੀ ਮਾਰਕਿੰਗ ਦੇ ਅਦਾਬ ਘੋੜੇ ਨੇ ਦਿੱਤੇ ਨੇ। ਆਪ ਵੀ ਮਜ਼ਬੂਤ ਵੀ ਆ ਮਿੱਤਰੋ। ਬਾਕੀ ਧੌਣ ਧੂਣ ਦਾ ਬਹੁਤ ਸੋਹਣਾ ਅਦਾਬ। ਤੇ ਹੁਣ ਇਹ ਸਾਰੇ ਭਰਾਵਾਂ ਲਈ ਓਪਨ ਫੋਰ ਸਟੱਡ ਆ ਜੀ, ਤੁਸੀਂ ਕੋਈ ਵੀ ਭਰਾ ਆਪਦੀ ਘੋੜੀ ਜਿਹੜੀ ਮਿਲਾ ਸਕਦੇ ਹੋ। ਇਹਦੀ ਫੀਸ ਰੱਖੀ ਆ ਬਾਈ ਨੇ ਇਕੱਤੀ ਹਜ਼ਾਰ ਰੁਪਈਆ। ਬਾਕੀ ਇਹਦੀ ਖੜਨੀ ਖੁੜਨੀ ਦੇਖੋ ਮਿੱਤਰੋ, ਧੌਣ ਦਾ ਉਠਾਅ ਬਹੁਤ ਚੰਗਾ ਤੇ ਫੇਸ ਦੀ ਬਿਊਟੀ ਪੁੱਠਾ ਤੇ ਕਨਫਰਮੇਸ਼ਨ ਬਿਲਕੁਲ ਓਕੇ ਆ ਜੀ। ਇਹਨੇ ਆਪਦੇ ਬੱਚਿਆਂ ਦੇ ਵਿੱਚ ਵੀ ਪ੍ਰੂਵ ਕਰਤਾ, ਬਿਊਟੀ ਕੰਨਾਂ ਦੀ ਤੇ ਫੇਸ ਦੀ ਬਹੁਤ ਦਿੱਤੀ ਆ ਤੇ ਨਾਲ ਮਜ਼ਬੂਤੀ ਮਿੱਤਰੋ। ਤੇ ਇਹ ਵੀ ਬਾਈ ਦੇ ਹੋਮ ਬਰੀਡ ਆ, ਇਹਦੀ ਮਾਂ ਵੀ ਹੋਮ ਬਰੀਡ ਆ। ਇੱਕ ਬਰੀਡਰ ਬੰਦੇ ਦੇ ਅੱਜ ਤੁਹਾਨੂੰ ਮੈਂ ਘੋੜੇ ਦਿਖਾਉਣ ਲੱਗਿਆ ਹੋਇਆ ਮਿੱਤਰੋ, ਜਿਨ੍ਹਾਂ ਨੇ ਕੋਈ ਸੇਲ ਪਰਚੇਜ ਤੇ ਕੰਮ ਨਹੀਂ ਕੀਤਾ, ਬਰੀਡਿੰਗ ਦੇ ਉੱਪਰ ਹੀ ਕੰਮ ਕੀਤਾ। ਤੇ ਇਹਦੀ ਮੈਨੂੰ ਖੜਨੀ ਬਹੁਤ ਚੰਗੀ ਲੱਗੀ ਆ। ਜਦੋਂ ਅਸੀਂ ਫੋਟੋਗ੍ਰਾਫੀ ਕਰੀ ਇਹਦੀ ਤਾਂ ਕਿਤੇ ਨਾ ਕਿਤੇ ਸਾਨੂੰ ਇਹ ਨਾਗ ਦਾ ਭੁਲੇਖਾ ਵੀ ਮਿੱਤਰੋ ਪਾਉਂਦਾ ਸੀ। ਬਹੁਤ ਬਣ ਬਣ ਕੇ ਖੜਿਆ, ਬਹੁਤ ਚੰਗੀ ਫੋਟੋ ਵੀਡੀਓਗ੍ਰਾਫੀ ਜਿਹੜੀ ਅਦਾਬ ਘੋੜੇ ਨੇ ਕਰਵਾਈ ਆ। ਇਹਦਾ ਭਰਾ ਜਿਹੜਾ ਪਿਓ ਵਾਲੇ ਪਾਸਿਓਂ ਉਹ ਦਿਖਾਉਣ ਲੱਗਿਆ।
ਦੋ ਸਕੀਆਂ ਭੈਣਾਂ ਬਾਈ ਦੇ ਕੋਲ ਨੇ ਤੇ ਉਹ ਦੋਵੇਂ ਘੋੜੀਆਂ ਜਿਹੜੀਆਂ ਮਿਲਾਈਆਂ ਗਈਆਂ ਸੂਰਜ ਤੋਂ, ਤਾਂ ਦੋਵਾਂ ਨੇ ਵਛੇਰੇ ਦਿੱਤੇ ਮਿੱਤਰੋ। ਇਹਦਾ ਨਾਂ ਹੈਗਾ ਜੀ ਦੁਰਮ। ਦੁਰਮ ਮਹਾਰਾਜਾ ਰਣਜੀਤ ਸਿੰਘ ਜੀ ਦੇ ਘੋੜੇ ਦਾ ਨਾਂ ਸੀ, ਜਿਹੜਾ ਉਹਨਾਂ ਦਾ ਪਰਸਨਲ ਘੋੜਾ ਸੀ ਮਿੱਤਰੋ। ਉਸ ਘੋੜੇ ਦੇ ਨਾਂ ਤੇ ਨਾਂ ਰੱਖਿਆ ਬਾਈ ਗੋਨੇ ਨੇ ਇਸ ਘੋੜੇ ਦਾ ਜੀ। ਤੇ ਇਹਦੀ ਮਾਂ ਹੈਗੀ ਹੈ ਜਿਹੜੀ ਮਿੱਤਰੋ, ਉਹਦਾ ਨਾਂ ਹੈਗਾ ਫਰੀ। ਉਹ ਵੀ ਮਿਹਰਬਾਨ ਘੋੜੇ ਦੀ ਬੱਚੀ ਹੈ ਜੀ, ਮੇਜਰ ਕੰਗਰਾਲਿਆਂ ਵਾਲੀ ਲਾਈਨ ਚੋਂ। ਇਹ ਦੋਹੇ ਘੋੜੀਆਂ ਬਾਈ ਦੀਆਂ ਹੋਮ ਬਰੀਡ ਨੇ ਤੇ ਬਿਲਕੁਲ ਸਕੀਆਂ ਭੈਣਾਂ ਨੇ ਤੇ ਦੋਵੇਂ ਸ਼ੋਅ ਜੇਤੂ ਨੇ। ਤੇ ਇਹਦਾ ਪਿਓ ਸੂਰਜ ਵਾਲਾ, ਜਿਵੇਂ ਤੁਹਾਨੂੰ ਮੈਂ ਪਹਿਲਾਂ ਦੱਸ ਚੁੱਕਿਆ ਮਿੱਤਰੋ ਕਿ ਅੰਕਲ ਗੁਰਮੇਲ ਸਿੰਘ ਜੀ ਕੋਲੇ ਸੀ। ਉਸ ਘੋੜੇ ਨੇ ਵੀ ਲਾਸਟ ਵਾਲੇ ਆਪਦੇ ਪੰਜ ਸਾਲਾਂ ਦੇ ਵਿੱਚ ਬਹੁਤ ਬਰੀਡਿੰਗ ਕੀਤੀ ਅੰਕਲ ਜੀ ਦੇ ਫਾਰਮ ਦੇ ਉੱਪਰ। ਦੁਰਮ ਦੀ ਜਿਹੜੀ ਮਾਰਕਿੰਗ ਆ, ਮੱਥੇ ਪਟਾ ਤੇ ਤਿੰਨ ਪੈਰ ਚਿੱਟੇ ਆ। ਇਹਦੀ ਉਮਰ ਸਾਢੇ ਤਿੰਨ ਸਾਲ ਹੋ ਗਈ ਤੇ ਇਹਦਾ ਕੱਦ ਹੈਗਾ ਜੀ ਪੈਂਹਠ ਇੰਚ ਤੇ ਪੈਂਹਠ ਇੰਚ ਦੇ ਨਾਲ ਨਾਲ ਮਜ਼ਬੂਤੀ, ਚੌੜੀ ਛਾਤੀ ਇਹਦੀ, ਸਰੀਰ ਦੀ ਭਾਰੀ ਡੀਲ ਡੌਲ ਆ ਮਿੱਤਰੋ। ਇਹਦੀ ਫੀਸ ਵੀ ਬਾਈ ਨੇ ਇਕੱਤੀ ਹਜ਼ਾਰ ਰੁਪਈਆ ਰੱਖੀ ਆ। ਇਹ ਵੀ ਓਪਨ ਫੋਰ ਸਟੱਡ ਆ। ਤੇ ਹੁਣ ਤੁਹਾਨੂੰ ਨੁਕਰਾ ਦਿਖਾਉਣ ਲੱਗਿਆ ਮੈਂ ਵਛੇਰਾ। ਇਹ ਵੀ ਬਾਈ ਦਾ ਹੋਮ ਬਰੀਡ ਆ ਫਾਰਮ ਦੇ ਉੱਪਰ। ਤੇ ਇਹ ਹੈਗਾ ਜੀ ਨੂਰੇ ਬਾਕਰਪੁਰ ਵਾਲੇ ਦਾ ਬੱਚਾ। ਇਹਦਾ ਨਾਂ ਰੱਖਿਆ ਬਾਈ ਨੇ ਰੰਗਰੇਜ਼। ਚੌਂਹਠ ਇੰਚ ਕੱਦ ਕਰ ਗਿਆ ਤੇ ਇਹਦੀ ਉਮਰ ਅਠੱਤੀ ਮਹੀਨੇ ਆ। ਰੰਗਰੇਜ਼ ਵੀ ਸਰਵਾਰਾ ਸਟੱਡ ਫਾਰਮ ਦੀ ਬਰੀਡ ਆ ਮਿੱਤਰੋ। ਇਹਦੀ ਮਾਂ ਬਹੁਤ ਵੱਡੀ ਘੋੜੀ ਸੀ ਬਾਈ ਕੋਲੇ, ਉਹ ਕੁਝ ਸਮਾਂ ਪਹਿਲਾਂ ਪੂਰੀ ਹੋ ਗਈ ਸੀ। ਉਹ ਵੀ ਬਹੁਤ ਵੱਡੀ ਘੋੜੀ, ਛਿਆਹਠ ਇੰਚ ਦੀ ਘੋੜੀ ਸੀ ਨੁਕਰੀ, ਬਹੁਤ ਚੰਗੇ ਬੱਚੇ ਦਿੱਤੇ ਉਹਨੇ। ਤੇ ਉਹ ਸੀ ਬਾਦਲ ਘੋੜੇ ਦੀ, ਜਿਹੜਾ ਟਿੱਬੀ ਵਾਲੇ ਨਾਂ ਦੇ ਨਾਲ ਮਸ਼ਹੂਰ ਹੋਇਆ ਮਿੱਤਰੋ, ਸੂਰਜ ਵਾਲੀ ਲਾਈਨ ਦਾ ਘੋੜਾ। ਇਹਦੀ ਮਾਂ ਸੂਰਜ ਵਾਲੀ ਲਾਈਨ ਦੀ ਤੇ ਆਪ ਆ ਗਿਆ ਇਹ ਨੂਰੇ ਬਾਕਰਪੁਰ ਦਾ। ਤੇ ਨੂਰਾ ਬਾਕਰਪੁਰ ਆ ਗਿਆ ਜੀ ਸੱਗੂ ਦਾ ਜੀ। ਤੇ ਬਲੱਡ ਲਾਈਨਾਂ ਦੋਵੇਂ ਪਾਸੋਂ ਚੰਗੀਆਂ ਨੇ। ਤੇ ਇਹ ਵੀ ਬਾਈ ਨੇ ਓਪਨ ਫੋਰ ਸਟੱਡ ਕਰਤਾ। ਇਹਦੀ ਫੀਸ ਬਾਈ ਨੇ ਬਹੁਤ ਜਾਇਜ਼ ਰੱਖੀ ਆ, ਸਿਰਫ ਗਿਆਰਾਂ ਹਜ਼ਾਰ ਰੁਪਈਆ। ਸੋ ਇਹਦੀ ਸਟੱਡ ਸਰਵਿਸ ਜਿਹੜੇ ਭਰਾਵਾਂ ਨੇ ਲੈਣੀ ਹੋਈ ਤਾਂ ਵੀ ਬਾਈ ਨੂੰ ਫੋਨ ਕਰ ਲਿਓ। ਅੱਜ ਤੁਹਾਨੂੰ ਵੀਰ ਦੇ ਫਾਰਮ ਦੇ ਮੈਂ ਤਿੰਨ ਘੋੜੇ ਦਿਖਾਏ ਆ, ਦੋ ਮਾਰਵਾੜੀ ਤੇ ਇੱਕ ਇਹ ਨੁਕਰਾ। ਜਿਹੜੇ ਭਰਾਵਾਂ ਨੇ ਸਰਵਿਸ ਲੈਣੀ ਹੋਈ ਇਹਨਾਂ ਘੋੜਿਆਂ ਤੋਂ ਤਾਂ ਤੁਸੀਂ ਬਾਈ ਨੂੰ ਦਿੱਤੇ ਗਏ ਨੰਬਰਾਂ ਤੇ ਸੰਪਰਕ ਕਰ ਲਿਓ। ਬਾਕੀ ਬਾਈ ਦੇ ਫਾਰਮ ਤੇ ਜਾ ਕੇ ਦੇਖ ਕੇ ਆਇਓ, ਹੋਰ ਵੀ ਬਹੁਤ ਚੰਗੇ ਚੰਗੇ ਬੱਚੇ ਬਾਈ ਨੇ ਬਰੀਡ ਕੀਤੇ ਹੋਏ ਨੇ, ਬਹੁਤ ਚੰਗੀਆਂ ਘੋੜੀਆਂ ਵੀਰ ਦੇ ਫਾਰਮ ਨੇ ਮਿੱਤਰੋ। ਤੇ ਕਮੈਂਟਾਂ 'ਚ ਆਪਦੀ ਰਾਏ ਜ਼ਰੂਰ ਦਿਓ ਤੁਹਾਨੂੰ ਜਾਨਵਰ ਕਿੱਦਾਂ ਦੇ ਲੱਗੇ। ਤੇ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਹੋਰ ਵੀ ਬਹੁਤ ਚੰਗੀਆਂ ਚੰਗੀਆਂ ਵੀਡੀਓ ਆਪਣੇ ਚੈਨਲ ਤੇ ਦੇਖਣ ਨੂੰ ਮਿਲਣਗੀਆਂ। ਸਬਸਕ੍ਰਾਈਬ ਕਰ ਲਿਓ, ਫੋਲੋ ਕਰ ਲਿਓ ਮਿੱਤਰੋ। ਧੰਨਵਾਦ ਸਾਰੇ ਦੋਸਤਾਂ ਦਾ ਵੀਡੀਓ ਦੇਖਣ ਦੇ ਲਈ।